ਸਾਰੀ ਹਰਿਆਣੇ ਦੀ ਸਿੱਖ ਸੰਗਤ ਦਾ, ਵਿਸ਼ੇਸ਼ ਕਰਕੇ ਅੱਠਾਂ ਜ਼ਿਲ੍ਹਿਆਂ ਦਾ ਮੈਂ ਬਹੁਤ ਧੰਨਵਾਦ ਕਰਨਾ ਵਾਂ। ਜਿੱਥੋਂ ਦੀ ਸੰਗਤ ਨੂੰ ਬੁਲਾਇਆ ਗਿਆ ਸੀ, ਉਹ ਸਾਡੀ ਵੀ ਉਮੀਦ ਤੋਂ ਵੱਧ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਪਹੁੰਚ ਕੇ ਕੌਮ ਦਾ ਮਾਣ ਬਖਸ਼ਿਆ ਹੈ। ਆਪਣੇ ਇਸ ਕੰਮ ਨੂੰ, ਇੱਕ ਸੰਮੇਲਨ ਨੂੰ, ਇਹ ਕਿਸੇ ਕਿਸੇ ਆਦਮੀ ਦਾ ਨਹੀਂ ਸੀ, ਇਹ ਕੇਵਲ ਤੇ ਕੇਵਲ ਕੌਮ ਦਾ ਸੰਮੇਲਨ ਸੀ, ਗੁਰੂ ਘਰਾਂ ਨੂੰ ਆਜ਼ਾਦ ਕਰਵਾਉਣ ਵਾਸਤੇ ਸੰਮੇਲਨ ਸੀ। ਇਹਦੇ ਵਿੱਚ ਵਿਸ਼ੇਸ਼ ਕਰਕੇ ਜਿਹੜੇ ਬਹਾਦਰ ਨੌਜਵਾਨਾਂ ਨੇ ਇਸ ਸੰਮੇਲਨ ਵਾਸਤੇ ਮਿਹਨਤ ਕੀਤੀ, ਉੱਥੇ ਪਹੁੰਚੇ। ਮੈਂ ਪਹਿਲੀ ਵਾਰ ਵੇਖਿਆ ਕਿ ਇੰਨੀ ਵੱਡੀ ਤਾਦਾਦ ਵਿੱਚ ਗੁਰੂ ਘਰਾਂ ਦੇ ਪ੍ਰਬੰਧ ਨੂੰ ਛਡਾਉਣ ਵਾਸਤੇ ਸਾਡੇ ਨੌਜਵਾਨ ਵੀਰ ਅੱਗੇ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਉਹਦੇ ਨਾਲ ਹੀ ਕੁਝ ਜਿਹੜੀਆਂ ਸਾਡੀਆਂ ਵਿਸ਼ੇਸ਼ ਬਰਾਦਰੀਆਂ ਨੇ, ਗੁਰੂ ਘਰ ਦੀਆਂ ਲਾਡਲੀਆਂ ਫੌਜਾਂ ਨੇ, ਜਿਵੇਂ ਨਿਹੰਗ ਸਿੰਘ ਜਮਾਤ, ਉਹ ਵੀ ਸਾਰੀ ਹੁੰਮ ਹੁਮਾ ਕੇ ਪਹੁੰਚੀ। ਉਹਦੇ ਨਾਲ ਗਰੀਬ ਸਿੱਖਨ ਕੋ ਮਾਨ ਦੇ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ, ਜਿਵੇਂ ਸ਼ਿਕਲੀਗਰ ਬਰਾਦਰੀ ਏ, ਵੰਜਾਰਾ ਬਰਾਦਰੀ ਏ, ਉਹਨਾਂ ਵੀ ਆਪਣੇ ਆਪਣੇ ਨਗਰਾਂ ਵਿੱਚੋਂ ਬੱਸਾਂ ਭਰ ਕੇ ਜਿਸ ਤਰ੍ਹਾਂ ਪਹੁੰਚੇ, ਉਹਨਾਂ ਸ਼ਿਕਲੀਗਰ ਬਰਾਦਰੀਆਂ ਦਾ ਤੇ ਵੰਜਾਰਾ ਬਰਾਦਰੀਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕੌਮ ਵੱਲੋਂ। ਜਦੋਂ ਹੀ ਗੁਰਦੁਆਰੇ ਆਜ਼ਾਦ ਹੋਣਗੇ, ਇਹਨਾਂ ਦੋਵਾਂ ਕੌਮਾਂ ਦਾ, ਇਹਦੇ ਨਾਲ ਨਾਲ ਰੰਗਰੇਟੇ ਸਿੱਖਾਂ ਦਾ ਵਿਸ਼ੇਸ਼ ਕਰਕੇ ਧਿਆਨ ਰੱਖਿਆ ਜਾਏਗਾ, ਕਿਉਂਕਿ ਗੁਰੂ ਦੀ ਗੋਲਕ, ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ ਹੁੰਦੀ ਹੈ। ਇਹਨਾਂ ਗਰੀਬਾਂ ਸਿੱਖਾਂ ਵਾਸਤੇ, ਭਾਵੇਂ ਉਹ ਰਮਦਾਸੀਏ ਸਿੱਖ ਨੇ, ਭਾਵੇਂ ਉਹ ਰੰਗਰੇਟੇ ਸਿੱਖ ਨੇ, ਭਾਵੇਂ ਉਹ ਸ਼ਿਕਲੀਗਰ ਨੇ, ਭਾਵੇਂ ਉਹ ਵੰਜਾਰੇ ਨੇ, ਇਹਨਾਂ ਦਾ ਵਿਸ਼ੇਸ਼ ਧਿਆਨ ਰੱਖਿਆ ਜਾਏਗਾ, ਕਿਉਂਕਿ ਗੁਰੂ ਘਰਾਂ ਦੇ ਪ੍ਰਬੰਧ ਵਿੱਚ ਗੁਰੂ ਗੋਬਿੰਦ ਸਿੰਘ ਦੀਆਂ ਲਾਡਲੀਆਂ ਫੌਜਾਂ ਰਹੀਆਂ ਨੇ ਤੇ ਹਮੇਸ਼ਾ ਜੰਗਾਂ ਯੁੱਧਾਂ 'ਚ ਗੁਰੂ ਗੋਬਿੰਦ ਸਿੰਘ ਦਾ ਸਾਥ ਦਿੰਦੀਆਂ ਰਹੀਆਂ ਨੇ। ਆਓ ਭਰਾਵੋ, ਸਾਰੇ ਮਿਲ ਕੇ ਇਹਨਾਂ ਜਿਹੜੇ ਗਰੀਬ ਸਿੱਖ ਨੇ, ਇਹਨਾਂ ਦੀ ਰਲ ਮਿਲ ਕੇ ਇਮਦਾਦ ਕਰਕੇ ਇਹਨਾਂ ਨੂੰ ਉਤਾਂਹ ਚੁੱਕਣ ਦਾ ਕੰਮ ਕਰੀਏ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਮੈਂ ਇੱਕ ਬੇਨਤੀ ਹੋਰ ਕਰਾਂਗਾ। ਸੰਮੇਲਨ ਹੋ ਚੁੱਕਾ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਚਿੱਠੀ ਲਿਖ ਬੈਠੇ ਹਾਂ। ਹੁਣ 8 ਤਰੀਕ ਦਾ ਸੰਮੇਲਨ ਕੇਵਲ ਤੇ ਕੇਵਲ ਉਹ ਨਾ ਕਿਤੇ ਸੰਮੇਲਨ ਬਣ ਜਾਏ, ਜਿਵੇਂ ਧਿਆਨ ਸਿੰਘ ਡੋਗਰੇ ਨੇ ਸਿੱਖ ਰਾਜ ਨੂੰ ਗਵਾਇਆ ਸੀ, ਇਸ ਤਰ੍ਹਾਂ ਸਿੱਖਾਂ ਦੀ ਏਕਤਾ ਵਾਸਤੇ ਕਿ ਸੱਟ ਨਾ ਵੱਜ ਜਾਏ ਸਿੱਖਾਂ ਦੀ ਏਕਤਾ ਨੂੰ। ਸਿੱਖ ਏਕਤਾ ਕਰ ਚੁੱਕੇ ਨੇ, ਆਪਣੇ ਮਤੇ ਪੜ੍ਹ ਚੁੱਕੇ ਨੇ। 8 ਤਰੀਕ ਦੇ ਸੰਮੇਲਨ ਦਾ ਕੋਈ ਔਚਿਤਯ ਨਹੀਂ ਰਹਿ ਗਿਆ। ਕਿਸੇ ਲਾਲਚ ਪਿੱਛੇ ਆਣ ਕੇ ਜਾਂ ਕਿਸੇ ਲੀਡਰੀ ਚਮਕਾਉਣ ਵਾਸਤੇ ਇਹ 8 ਤਰੀਕ ਦਾ ਜੋ ਸੰਮੇਲਨ ਰੱਖਿਆ ਗਿਆ ਹੈ, ਇਹ ਇੱਕ ਸਿੱਖ ਕੌਮ ਵਿੱਚ ਦੁਫਾੜ ਕਰਨ ਵਾਸਤੇ ਬਹੁਤ ਵੱਡੀ ਸਰਕਾਰ ਵੱਲੋਂ ਸਾਜ਼ਿਸ਼ ਰਚੀ ਗਈ ਹੈ। ਸਰਕਾਰ ਜੇ 8 ਤਰੀਕ ਦਾ ਸੰਮੇਲਨ ਹੁੰਦਾ ਹੈ ਤੇ ਸਰਕਾਰ ਆਪਣੀ ਸਿੱਖਾਂ ਨੂੰ ਦੁਫਾੜ ਕਰਨ ਵਾਸਤੇ ਕਾਮਯਾਬ ਹੋ ਜਾਂਦੀ ਹੈ। ਇਸ ਕਰਕੇ ਇਹ ਜਿਹੜੇ ਧਿਆਨ ਸਿੰਘ ਡੋਗਰੇ ਬਣ ਕੇ ਆਪਣੇ ਲਾਲਚਾਂ ਪਿੱਛੇ ਇਹ ਕੌਮ ਨੂੰ ਦੁਫਾੜ ਕਰਨਾ ਚਾਹੁੰਦੇ ਨੇ, ਇਹਨਾਂ ਵਾਸਤੇ ਬਚੋ। ਵੇਖਿਆ ਜੇ ਕਿਤੇ ਇਹ ਤਾਂ ਸੰਗਤ ਦੇ ਮੂੰਹ ਵਿੱਚ ਜਿੱਥੇ ਲੀਡਰੀ ਕਰਨਾ ਚਾਹੁੰਦੇ ਸਨ, ਇਹ ਤਾਂ ਹੁਣ ਸੰਗਤ ਦੇ ਸਾਹਮਣੇ ਆ ਚੁੱਕੇ ਨੇ, ਕੌਣ ਨੇ ਤੇ ਇਹਨਾਂ ਦਾ ਮਕਸਦ ਕੀ ਹੈ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਬੇਨਤੀ ਕਰਨ ਆਇਆ ਹਾਂ, ਉਸ ਸੰਮੇਲਨ ਨੂੰ ਜਥੇਦਾਰ ਨੂੰ ਲੈਟਰ ਲਿਖੋ, ਸਾਰਿਆਂ ਨੂੰ ਆਪੋ ਆਪਣੇ ਨਗਰਾਂ ਵਿੱਚ ਇਹ ਕਹੋ ਕਿ ਸੰਮੇਲਨ ਹੋ ਚੁੱਕਾ ਹੈ, ਹੁਣ ਇੱਕ ਨਵੀਂ ਬੀਜੇਪੀ ਦੇ ਆਖੇ ਲੱਗ ਕੇ ਸਿੱਖਾਂ ਨੂੰ ਦੁਫਾੜ ਕਰਨ ਤੋਂ ਬਚਾਓ। ਇਹ ਹੁਣ ਤੁਹਾਡਾ ਫਰਜ਼ ਬਣਦਾ ਹੈ। ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਜਾਣਾ ਪਿਆ ਤੇ ਅਸੀਂ ਜਾ ਕੇ ਇਹ ਮੰਗ ਰੱਖਾਂਗੇ, ਜਥੇਦਾਰ ਸਾਹਿਬ, ਸਾਡੀ ਕੌਮ ਨੂੰ ਇਕੱਠਿਆਂ ਕਰ ਸਕਦੇ ਹੋ ਤੇ ਅਕਾਲ ਤਖਤ ਸਾਹਿਬ ਤੇ ਜਥੇਦਾਰ ਕਰ ਸਕਦੇ ਹੋ। ਜੇ ਕੌਮ ਪਾਟੀ ਤੇ ਇਹ ਜ਼ਿੰਮੇਵਾਰੀ ਸਾਰੀ ਕੌਮ ਦੀ ਤੁਹਾਡੇ ਤੇ ਪੈ ਗਈ। ਹਰਿਆਣੇ ਦੇ ਸਿੱਖ ਏਕਤਾ ਚਾਹੁੰਦੇ ਨੇ, ਪਰ ਏਕਤਾ ਇਹ ਨਹੀਂ ਚਾਹੁੰਦੇ ਕਿਸੇ ਸਰਕਾਰ ਦੇ ਆਖੇ ਲੱਗ ਕੇ ਏਕਤਾ ਦਾ ਨਾਂ ਲੈ ਕੇ ਕਰਦੇ ਨੇ। ਹੁਣ ਛੇਤੀ ਵਿਧਾਨ ਸਭਾ ਦੇ ਇਲੈਕਸ਼ਨ ਹੋਣਗੇ, ਸਾਰੇ ਸਿੱਖਾਂ ਨੂੰ ਟਿਕਟਾਂ ਮਿਲਣਗੀਆਂ। ਕੌਮ ਰਾਜਨੀਤਿਕ ਤੌਰ ਤੇ ਕਿਸ ਤਰ੍ਹਾਂ ਇਕੱਠੇ ਫੈਸਲੇ ਕਰ ਸਕਦੀ ਹੈ? ਨਾ ਰਾਜਨੀਤਿਕ ਤੌਰ ਤੇ ਕਦੀ ਕੌਮ, ਕੋਈ ਵੀ ਇੱਕ ਕੌਮ ਇਕੱਠੀ ਹੋ ਕੇ ਦੂਜੀਆਂ ਕੌਮਾਂ ਨੂੰ ਪਿੱਛੇ ਛੱਡ ਕੇ ਕਦੀ ਵੀ ਕਾਮਯਾਬੀ ਰਾਜਨੀਤੀ ਨਹੀਂ ਲੈ ਸਕਦੀ। ਇਹਦੇ ਵਾਸਤੇ 36 ਬਰਾਦਰੀ ਦੀ ਲੋੜ ਹੁੰਦੀ ਹੈ। ਹਰ ਇੱਕ ਦਾ ਵੋਟ ਆਪਣੀ ਕੀਮਤ ਰੱਖਦਾ ਹੈ। ਉਸ ਰਾਜਨੀਤਿਕ ਨੂੰ ਕਰਨ ਵਾਸਤੇ ਸਾਨੂੰ 36 ਬਰਾਦਰੀਆਂ ਦਾ ਸਾਥ ਲੈਣਾ ਪਏਗਾ। ਜਿੱਥੇ 36 ਬਰਾਦਰੀਆਂ ਸਿੱਖ ਕੌਮ ਨੂੰ ਕਹਿਣਗੀਆਂ ਤੇ ਅਤੇ ਸਿੱਖਾਂ ਦਾ ਹੱਕ ਉਸ ਵਿਧਾਨ ਸਭਾ 'ਚ ਵੀ ਸਾਨੂੰ ਮਿਲਣਾ ਚਾਹੀਦਾ, ਜਿੰਨੀ ਸਾਡੀ ਪਰਸੈਂਟੇਜ ਹੈ। ਉਸ ਕਰਕੇ ਅਸੀਂ ਸਾਰੀਆਂ ਪਾਰਟੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿੰਨਾ ਸਾਡਾ ਹੱਕ ਹੈ, ਉਹ ਸਾਰੀਆਂ ਪਾਰਟੀਆਂ ਸਾਡੇ ਸਿੱਖਾਂ ਨੂੰ ਹਰ ਹਲਕੇ ਵਿੱਚੋਂ ਹਰ ਸਿੱਖ ਨੂੰ ਸਾਡੇ ਨੂੰ ਵਿਧਾਨ ਸਭਾ ਦੀਆਂ ਟਿਕਟਾਂ ਦੇਣ, ਵੱਧ ਤੋਂ ਵੱਧ ਟਿਕਟਾਂ ਦੇਣ। ਇਹ ਮੈਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਸਿੱਖਾਂ ਨੂੰ ਇਹ ਰਾਜਨੀਤਿਕ ਪਾਰਟੀਆਂ ਇਗਨੋਰ ਨਾ ਕਰਦੀਆਂ ਹੋਣ, ਆਪਣੀ ਸਰਕਾਰ ਦੇ ਵਿੱਚ ਹਿੱਸਾ ਪਾਉਣ। ਇਸ ਵਾਸਤੇ ਅਸੀਂ ਬੜੀ ਛੇਤੀ ਹੀ ਤੁਹਾਡੇ ਦੇ ਵਿੱਚ ਕੋਈ ਪ੍ਰੋਗਰਾਮ ਲੈ ਕੇ ਆਵਾਂਗੇ।